ਬਾਬਾ ਕਰਨੈਲ ਦਾਸ ਜੀ ਜਲਾਲ ਵਾਲਿਆਂ ਦੀ ਚੌਦ੍ਹਵੀਂ ਬਰਸੀ ਮਨਾਈ ਗਈ। ਸਥਾਨਕ ਸ਼ਹਿਰ ਭਗਤਾ ਭਾਈ ਨੇੜਲੇ ਪਿੰਡ ਜਲਾਲ ਵਿਖੇ ਬ੍ਰਹਮਲੀਨ ਸੰਤ ਬਾਬਾ ਕਰਨੈਲ ਦਾਸ ਜੀ ਦੇ ਅਸ਼ੀਰਵਾਦ ਨਾਲ ਮੌਜੂਦਾ ਗੱਦੀ ਨਸ਼ੀਨ ਸ਼੍ਰੀਮਾਨ ਸਵਾਮੀ ਬ੍ਰਹਮੁਨੀ ਜੀ ਦੀ ਅਗਵਾਈ ਹੇਠ ਅਤੇ ਸੰਸਥਾ ਦੇ ਮੁੱਖ ਪ੍ਰਬੰਧਕ ਸ਼੍ਰੀਮਾਨ ਬਾਬਾ ਗੰਗਾ ਰਾਮ ਜੀ ਦੇ ਯਤਨਾਂ ਸਦਕਾ ਅਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਬ੍ਰਹਮਲੀਨ ਸੰਤ ਬਾਬਾ ਕਰਨੈਲ ਦਾਸ ਜੀ ਦੀ ਮਿੱਠੀ ਯਾਦ ਵਿੱਚ ਚੌਦ੍ਹਵੀਂ ਸਾਲਾਨਾ ਬਰਸੀ ਵਿਵੇਕ ਆਸ਼ਰਮ ਜਲਾਲ ਵਿਖੇ ਬੜੀ ਸ਼ਰਧਾ ਪੂਰਵਕ ਮਨਾਈ ਗਈ, ਜਿੱਥੇ ਹਿੰਦੁਸਤਾਨ ਦੇ ਵਿੱਚੋਂ ਵੱਖ-ਵੱਖ ਉੱਚ ਕੋਟੀ ਦੀਆਂ ਸਾਧੂ ਮੰਡਲੀਆਂ ਪਹੁੰਚੀਆਂ, ਉੱਥੇ ਹੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਨੇ ਹਾਜ਼ਰੀ ਲਗਵਾਈ। ਸੰਤਾਂ ਨੇ ਸੰਤ ਬਾਬਾ ਕਰਨੈਲ ਦਾਸ ਜੀ ਦੀ ਸਮਾਧੀ ਤੇ ਨਮਨ ਹੁੰਦਿਆਂ ਸੰਤ ਮਹਾਂਪੁਰਸ਼ਾਂ ਦੇ ਵਿਚਾਰ ਸੁਣੇ। ਸ਼੍ਰੀਮਾਨ ਸਵਾਮੀ ਬ੍ਰਹਮੁਨੀ ਜੀ ਨੇ ਬਾਬਾ ਜੀ ਦੀ ਜੀਵਨੀ ਬਾਰੇ ਚਾਨਣਾ ਪਾਇਆ ਅਤੇ ਸਾਧੂ ਮੰਡਲੀਆਂ ਅਤੇ ਸੰਗਤਾਂ ਦਾ ਧੰਨਵਾਦ ਕੀਤਾ। ਇਸ ਮੌਕੇ ਸੰਤ ਬਾਬਾ ਗੰਗਾ ਰਾਮ ਜੀ ਨੇ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਆਖਿਆ ਅਤੇ ਗੁਰੂ ਦੇ ਉਪਦੇਸ਼ ਨਾਲ ਜੁੜ ਕੇ ਆਪਣਾ ਜੀਵਨ ਸਫਲ ਬਣਾਉਣ ਦੀ ਬੇਨਤੀ ਕੀਤੀ। ਇਸ ਮੌਕੇ ਗੁਰੂ ਕੇ ਲੰਗਰ ਅਟੁੱਟ ਵਰਤਾਏ ਗਏ।
ਪਿੰਡ ਜਲਾਲ, ਸੰਤ ਬਾਬਾ ਕਰਨੈਲ ਦਾਸ ਜੀ ਜਲਾਲ ਵਾਲੇ, ਉਹਨਾਂ ਦੀ ਚੌਦ੍ਹਵੀਂ ਬਰਸੀ ਬੜੀ ਧੂਮ ਧਾਮ ਨਾਲ ਮਨਾਇਆ ਰਹੀ ਮਨਾ ਰਹੇ ਆ। ਸੰਤ ਬਾਬਾ ਬ੍ਰਹਮੁਨੀ ਜੀ ਜਲਾਲ ਵਾਲੇ, ਸੰਤ ਬਾਬਾ ਗੰਗਾ ਰਾਮ ਜੀ ਜਲਾਲ ਵਾਲੇ, ਉਹਨਾਂ ਦੀ ਛਤਰ ਛਾਇਆ ਹੇਠ, ਉਹਨਾਂ ਦੀ ਰਹਿਨੁਮਾਈ ਹੇਠ ਸਾਰੀਆਂ ਸੰਗਤਾਂ ਦੂਰ ਨੇੜੇ ਤੋਂ ਚੱਲ ਕੇ ਇੱਥੇ ਜਲਾਲ ਵਿਖੇ ਪਹੁੰਚੀਆਂ। ਬਾਬਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਪ੍ਰਕਾਸ਼ ਨੇ ਤੇ ਦੂਰ ਨੇੜੇ ਤੋਂ ਚੱਲ ਕੇ ਸੰਗਤਾਂ ਆਈਆਂ, ਸਾਧੂ ਸੰਤ ਬਹੁਤ ਆਏ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਮਹਾਨ ਦਿਵਸ ਨੂੰ ਮਨਾਉਂਦੇ ਹਾਂ ਸੰਤ ਬਾਬਾ ਕਰਨੈਲ ਦਾਸ ਜੀ ਮਹਾਰਾਜ, ਜਿਨ੍ਹਾਂ ਦੀ ਚੌਦ੍ਹਵੀਂ ਬਰਸੀ ਨੂੰ ਮਨਾਉਂਦੇ ਹਾਂ। ਰਹਿਨੁਮਾਈ ਸੰਤ ਸਵਾਮੀ ਬ੍ਰਹਮਣੀ ਜੀ ਮਹਾਰਾਜ, ਉਹਨਾਂ ਤੋਂ ਵਰਸਾਏ ਮਾਨਯੋਗ ਸੰਤ ਬਾਬਾ ਗੰਗਾ ਰਾਮ ਜੀ ਮਹਾਰਾਜ, ਸਾਰੂ ਸਾਧੂ ਸੰਤ ਮੰਡਲੀ ਨੂੰ ਨਾਲ ਲੈ ਕਰਕੇ ਅੱਜ ਬਾਬਾ ਜੀ ਦੇ ਚੌਦ੍ਹਵੀਂ ਬਰਸੀ ਨੂੰ ਮਨਾਉਂਦੇ ਹਾਂ। ਸਵੇਰ ਤੋਂ ਸ਼ਾਮ ਤੱਕ ਸੰਗਤਾਂ ਇਸੇ ਤਰ੍ਹਾਂ ਹੀ ਗੁਰੂ ਕੀਆਂ ਸੰਗਤਾਂ ਕਰਦੀਆਂ ਔਰ ਸਤਸੰਗ ਕਰਦੀਆਂ, ਸਾਧੂ ਮੰਡਲਾਂ ਦੇ ਦਰਸ਼ਨ ਕਰਦੀਆਂ। ਅੱਜ ਮਹਾਨ ਕੁੰਭ ਸੰਤਾਂ ਦਾ ਜੋ ਆਇਆ, ਇੱਥੇ ਸਾਰੇ ਇਲਾਕੇ ਦੇ ਸੰਤ ਬੁਲਾ ਕਰਕੇ ਇਨਵਾਈਟ ਕੀਤਾ ਉਹਨਾਂ ਨੂੰ, ਉਹਨਾਂ ਨੇ ਆ ਕੇ ਸਾਰੀਆਂ ਸੰਗਤਾਂ ਨੂੰ ਦਰਸ਼ਨ ਦਿੱਤੇ ਔਰ ਇਸ ਮਹਾਨ ਜੱਗ ਨੂੰ ਪਵਿੱਤਰ ਕੀਤਾ। ਇਸੇ ਜੱਗ ਨੂੰ ਮਨਾਉਂਦੇ ਹਾਂ ਸਾਰੀਆਂ ਸੰਗਤਾਂ, ਬਾਬਾ ਗੰਗਾ ਰਾਮ ਜੀ ਤਥਾ ਸਾਧੂ ਮੰਡਲੀ ਮਨਾਉਂਦੇ ਹਾਂ। ਇਹ ਸੰਗਤਾਂ ਜਿੰਨਾ ਵੀ ਪ੍ਰੋਗਰਾਮ ਹੈ, ਇਹ ਸਾਰੇ ਸੰਗਤਾਂ ਦੇ ਸਹਿਯੋਗ ਨਾਲ, ਬਾਬਾ ਜੀ ਦੇ ਸਹਿਯੋਗ ਨਾਲ, ਬਾਬਾ ਜੀ ਨੇ ਮਹਾਨ ਕਿਰਪਾ ਕੀਤੀ ਸਾਡੇ ਸਾਰਿਆਂ ਤੇ, ਜਿਨ੍ਹਾਂ ਦੇ ਚੌਦ੍ਹਵੀਂ ਬਰਸੀ ਨੂੰ ਮਨਾਉਂਦੇ ਹਾਂ। ਅੱਜ ਸੰਗਤਾਂ ਨੇ ਮਹਾਨ ਮਹਾਨ ਕਿਰਪਾ ਕਰਕੇ ਇਸ ਮਹਾਨ ਸੈਲਾਬ ਦੇ ਵਿੱਚ ਸੰਗਤਾਂ ਨੇ ਹਾਜ਼ਰੀਆਂ ਭਰੀਆਂ, ਸੰਗਤਾਂ ਨੂੰ ਗੁਰੂ ਘਰ ਨਾਲ ਜੋੜਿਆ। ਸੋ ਇਸੇ ਨੂੰ ਮੁੱਖ ਰੱਖਦਿਆਂ ਹੋਇਆਂ ਸੰਗਤਾਂ ਨੇ ਜਿਹੜੀਆਂ ਹਾਜ਼ਰੀਆਂ ਭਰੀਆਂ, ਸਾਰੀਆਂ ਸੰਗਤਾਂ ਨੂੰ ਗੁਰਸਿੱਖੀ ਦਾਨ, ਨਾਮ ਦਾਨ। ਬੋਲਦਿਆਂ ਕੋਲੋਂ ਟੁੱਟੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜੀ ਤੇ ਇਹਦੇ ਬਾਰੇ ਕੀ
ਸਭ ਤੋਂ ਪਹਿਲਾਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਪਵਿੱਤਰ ਦਿਨ ਹੈ। ਸਾਡੇ ਪਰਮ ਸਤਿਕਾਰਯੋਗ, ਮਾਨਯੋਗ, ਪਰਮ ਪੂਜਨੀਕ ਸੰਤ ਬਾਬਾ ਕਰਨੈਲ ਦਾਸ ਜੀ ਮਹਾਰਾਜ, ਉਹਨਾਂ ਦੀ ਚੌਦ੍ਹਵੀਂ ਇਹ ਬਰਸੀ ਹੈ। ਉਹਨਾਂ ਨੇ ਇਸ ਸਥਾਨ ਤੇ ਆ ਕੇ ਸਾਰੀਆਂ ਸੰਗਤਾਂ ਨੂੰ ਪਰਮਾਤਮਾ ਦੇ ਨਾਮ ਦੇ ਨਾਲ ਜੋੜਿਆ। ਔਰ ਜਦੋਂ ਬਾਬਾ ਜੀ ਇੱਥੇ ਆਏ ਸਨ, ਉਦੋਂ ਇੱਥੇ ਕੁਛ ਵੀ ਨਹੀਂ ਸੀਗਾ, ਸਿਰਫ ਕੱਚਾ ਇੱਕ ਕੋਠਾ ਬਣਾ ਕੇ ਇੱਥੇ ਰਹੇ ਸਨ। ਅੱਜ ਇੱਥੇ ਜੰਗਲ ਦੇ ਵਿੱਚ ਮੰਗਲ ਲੱਗੇ ਹੋਏ ਹਨ। ਸੰਗਤਾਂ ਇੱਥੇ ਦੂਰੋਂ ਦੂਰੋਂ ਆ ਕੇ ਆਪਣਾ ਅੱਖਾਂ ਦਾ ਇਲਾਜ ਵੀ ਕਰਾਉਂਦੀਆਂ ਔਰ ਅਧਿਆਤਮਿਕ ਜਿਹੜੀ ਹੈਗੀ ਹੈ ਉਹ ਵੀ ਸ਼ਕਤੀ ਪ੍ਰਾਪਤ ਕਰਦੀਆਂ। ਦੂਰੋਂ ਦੂਰੋਂ ਆ ਕੇ ਲੋਕ ਗਰੀਬ ਇੱਥੇ ਜਿਹੜੇ ਆ ਆਪਣੀ ਉਹਨਾਂ ਦੀ ਇੱਥੇ ਸੇਵਾ ਹੁੰਦੀ ਹੈ। ਬਾਬਾ ਜੀ ਦਾ ਬੜਾ ਪਰਉਪਕਾਰ ਹੈ। ਮਹਾਨ ਗਿਆਨੀ ਸੀ ਬਾਬਾ ਜੀ, ਜਿਨ੍ਹਾਂ ਨੇ ਸਾਰੇ ਇਲਾਕੇ ਨੂੰ ਬਹੁਤ ਹੀ ਸੁਚੱਜੇ ਢੰਗ ਨਾਲ ਜਿਹੜਾ ਗੁਰਬਾਣੀ ਨਾਲ ਜੋੜਿਆ, ਲੋਕਾਂ ਨੂੰ ਨਸ਼ੇ ਤੋਂ ਦੂਰ ਕੀਤਾ, ਉਹਨਾਂ ਨੂੰ ਚੰਗੇ ਰਸਤੇ ਪਾਇਆ।